ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਅਹਿਮ ਕਾਨੂੰਨੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਿਹਾ ਹੈ ਕਿ ਇਮੀਗ੍ਰੇਸ਼ਨ ਬਿਨੈਕਾਰ ਹੁਣ ਉਹਨਾਂ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਨੇ ਜਿੱਥੇ ਉਹਨਾਂ ਦੀਆਂ ਅਰਜ਼ੀਆਂ ਨੂੰ ਅਧੂਰਾ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਫੈਸਲਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ I R C C ਦੀ ਕਾਰਗੁਜ਼ਾਰੀ ਉੱਤੇ ਦੂਰਗਾਮੀ ਅਸਰ ਪਾ ਸਕਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰਨ ਵਾਲੇ ਫੈਸਲੇ ਨਿਆਂਇਕ ਸਮੀਖਿਆ ਦੇ ਅਧੀਨ ਹੁੰਦੇ ਨੇ ਅਤੇ ਜੇ ਉਹ ਗੈਰ ਵਾਜਬ ਸਾਬਤ ਹੋਣ ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਫੈਸਲਾ ਦੇਵਗਨ ਬਨਾਮ Canada ਕੇਸ ਦੇ ਵਿੱਚ ਆਇਆ, ਜੋ ਮਾਪਿਆਂ ਤੇ ਦਾਦਾ ਦਾਦੀ ਪ੍ਰੋਗਰਾਮ ਪੀ ਜੀ ਪੀ ਹੇਠ ਇੱਕ ਪਰਿਵਾਰਕ ਸਪਾਂਸਰਸ਼ਿਪ ਅਰਜ਼ੀ ਦੇ ਨਾਲ ਜੁੜਿਆ ਹੋਇਆ ਸੀ। ਬਿਨੈਕਾਰ ਪ੍ਰੀਤ ਕਮਲ ਦੇਵਗਨ ਨੂੰ ਲੋਟਰੀ ਪ੍ਰਣਾਲੀ ਰਾਹੀਂ ਆਪਣੇ ਮਾਪਿਆਂ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦਾ ਸੱਦਾ ਮਿਲਿਆ ਸੀ। I R C C ਦੇ ਵੱਲੋਂ ਵਾਧੂ ਦਸਤਾਵੇਜ਼ ਮੰਗੇ ਜਾਣ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਅਧਿਕਾਰੀ ਨੇ ਬਿਨੈਕਾਰ ਦੇ ਸੀਵੀ ਦੇ ਵਿੱਚ ਇੱਕ ਸਾਲ ਦੇ ਪਾੜੇ ਦਾ ਹਵਾਲਾ ਦਿੰਦਿਆਂ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰ ਦਿੱਤਾ। ਇਸ ਤੋਂ ਬਾਅਦ ਬਿਨੈਕਾਰਾਂ ਨੇ ਸੋਧਿਆ ਹੋਇਆ ਸੀਵੀ ਜਮ੍ਹਾਂ ਕਰਵਾ ਕੇ ਮੁੜ ਵਿਚਾਰ ਦੀ ਮੰਗ ਕੀਤੀ, ਪਰ I R C C ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅਧੂਰੀ ਵਜੋਂ ਵਾਪਸ ਕੀਤੀ ਅਰਜ਼ੀ ਨੂੰ ਇਹ ਮੰਨਿਆ ਜਾਂਦਾ ਹੈ ਜਿਵੇਂ ਉਹ ਕਦੇ ਜਮ੍ਹਾਂ ਹੀ ਨਾ ਹੋਈ ਹੋਵੇ। ਇਸ ਫੈਸਲੇ ਦੇ ਨਾਲ ਪਰਿਵਾਰ ਨੇ ਅੱਗੇ ਵਧਣ ਦੇ ਮੌਕੇ ਲਗਭਗ ਖਤਮ ਹੋ ਗਏ ਨੇ, ਕਿਉਂਕਿ ਪੀਜੀਪੀ ਪ੍ਰੋਗਰਾਮ ਲਾਟਰੀ ਆਧਾਰ ਉੱਤੇ ਚੱਲਦਾ ਹੈ ਅਤੇ ਦੂਜਾ ਸੱਦਾ ਮਿਲਣ ਦੀ ਕੋਈ ਗਰੰਟੀ ਨਹੀਂ ਹੁੰਦੀ। ਆਪਣੇ ਫੈਸਲੇ ਦੇ ਵਿੱਚ ਜਸਟਿਸ ਬੈਟਿਸਟਾ ਨੇ ਕਿਹਾ ਕਿ ਅਰਜ਼ੀ ਵਾਪਸ ਕਰਨ ਦਾ ਫੈਸਲਾ ਗੈਰ ਵਾਜਬ ਸੀਗਾ ਅਤੇ ਇਸ ਨੂੰ ਅਦਾਲਤੀ ਸਮੀਖਿਆ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਨੇ I R C C ਦੀ ਇਹ ਦਲੀਲ ਵੀ ਰੱਦ ਕਰ ਦਿੱਤੀ ਕਿ ਅਜਿਹੇ ਫੈਸਲੇ ਬਿਨੈਕਾਰ ਦੇ ਅਧਿਕਾਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ। ਜੱਜ ਨੇ ਕਿਹਾ, ਜਦੋਂ ਵਿਅਕਤੀ ਨੂੰ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਅਰਜ਼ੀ ਦੇਣ ਦਾ ਸੱਦਾ ਮਿਲਦਾ ਹੈ ਤਾਂ ਉਹ ਕਾਨੂੰਨੀ ਹੱਕ ਬਣ ਜਾਂਦਾ ਹੈ ਤੇ ਅਜਿਹੇ ਹੱਕ ਨੂੰ ਅਧੂਰੀ ਅਰਜ਼ੀ ਦੱਸ ਕੇ ਖਤਮ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਪੀਜੀਪੀ ਚੈੱਕਲਿਸਟ ਦੇ ਵਿੱਚ ਗੈਪਲੈਸ ਸੀਵੀ ਦੀ ਕੋਈ ਵੀ ਲਾਜ਼ਮੀ ਸ਼ਰਤ ਨਹੀਂ ਸੀ, ਇਸ ਲਈ I R C C ਦੇ ਵੱਲੋਂ ਅਰਜ਼ੀ ਵਾਪਸ ਕਰਨ ਦਾ ਫੈਸਲਾ ਗਲਤ ਸੀ। ਅਖੀਰ ਦੇ ਵਿੱਚ ਅਦਾਲਤ ਨੇ I R C C ਦੇ ਫੈਸਲੇ ਨੂੰ ਰੱਦ ਕਰਦਿਆਂ ਹੁਕਮ ਦਿੱਤਾ ਕਿ ਇਸ ਅਰਜ਼ੀ ਨੂੰ ਕਿਸੇ ਹੋਰ ਅਧਿਕਾਰੀ ਕੋਲ ਮੁੜ ਪ੍ਰਕਿਰਿਆ ਦੇ ਲਈ ਭੇਜਿਆ ਜਾਵੇ। ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਉਹਨਾਂ ਹਜ਼ਾਰਾਂ ਇਮੀਗ੍ਰੇਸ਼ਨ ਬਿਨੈਕਾਰਾਂ ਦੇ ਲਈ ਉਮੀਦ ਦੀ ਕਿਰਨ ਹੈ ਜਿਨ੍ਹਾਂ ਦੀਆਂ ਅਰਜ਼ੀਆਂ ਛੋਟੀਆਂ ਤਕਨੀਕੀ ਗਲਤੀਆਂ ਦੇ ਆਧਾਰ ਉੱਤੇ ਵਾਪਸ ਕੀਤੀਆਂ ਜਾਂਦੀਆਂ ਰਹੀਆਂ ਨੇ, ਖਾਸ ਕਰਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਮੌਕੇ ਬਹੁਤ ਸੀਮਤ ਹੁੰਦੇ ਨੇ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਅਹਿਮ ਕਾਨੂੰਨੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਿਹਾ ਹੈ ਕਿ ਇਮੀਗ੍ਰੇਸ਼ਨ ਬਿਨੈਕਾਰ ਹੁਣ ਉਹਨਾਂ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਨੇ ਜਿੱਥੇ ਉਹਨਾਂ ਦੀਆਂ ਅਰਜ਼ੀਆਂ ਨੂੰ ਅਧੂਰਾ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਫੈਸਲਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ I R C C ਦੀ ਕਾਰਗੁਜ਼ਾਰੀ ਉੱਤੇ ਦੂਰਗਾਮੀ ਅਸਰ ਪਾ ਸਕਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰਨ ਵਾਲੇ ਫੈਸਲੇ ਨਿਆਂਇਕ ਸਮੀਖਿਆ ਦੇ ਅਧੀਨ ਹੁੰਦੇ ਨੇ ਅਤੇ ਜੇ ਉਹ ਗੈਰ ਵਾਜਬ ਸਾਬਤ ਹੋਣ ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਫੈਸਲਾ ਦੇਵਗਨ ਬਨਾਮ Canada ਕੇਸ ਦੇ ਵਿੱਚ ਆਇਆ, ਜੋ ਮਾਪਿਆਂ ਤੇ ਦਾਦਾ ਦਾਦੀ ਪ੍ਰੋਗਰਾਮ ਪੀਜੀਪੀ ਹੇਠ ਇੱਕ ਪਰਿਵਾਰਕ ਸਪਾਂਸਰਸ਼ਿਪ ਅਰਜ਼ੀ ਦੇ ਨਾਲ ਜੁੜਿਆ ਹੋਇਆ ਸੀ। ਬਿਨੈਕਾਰ ਪ੍ਰੀਤ ਕਮਲ ਦੇਵਗਨ ਨੂੰ ਲੋਟਰੀ ਪ੍ਰਣਾਲੀ ਰਾਹੀਂ ਆਪਣੇ ਮਾਪਿਆਂ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦਾ ਸੱਦਾ ਮਿਲਿਆ ਸੀ। I R C C ਦੇ ਵੱਲੋਂ ਵਾਧੂ ਦਸਤਾਵੇਜ਼ ਮੰਗੇ ਜਾਣ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਅਧਿਕਾਰੀ ਨੇ ਬਿਨੈਕਾਰ ਦੇ ਸੀਵੀ ਦੇ ਵਿੱਚ ਇੱਕ ਸਾਲ ਦੇ ਪਾੜੇ ਦਾ ਹਵਾਲਾ ਦਿੰਦਿਆਂ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰ ਦਿੱਤਾ। ਇਸ ਤੋਂ ਬਾਅਦ ਬਿਨੈਕਾਰਾਂ ਨੇ ਸੋਧਿਆ ਹੋਇਆ ਸੀਵੀ ਜਮ੍ਹਾਂ ਕਰਵਾ ਕੇ ਮੁੜ ਵਿਚਾਰ ਦੀ ਮੰਗ ਕੀਤੀ, ਪਰ I R C C ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅਧੂਰੀ ਵਜੋਂ ਵਾਪਸ ਕੀਤੀ ਅਰਜ਼ੀ ਨੂੰ ਇਹ ਮੰਨਿਆ ਜਾਂਦਾ ਹੈ ਜਿਵੇਂ ਉਹ ਕਦੇ ਜਮ੍ਹਾਂ ਹੀ ਨਾ ਹੋਈ ਹੋਵੇ। ਇਸ ਫੈਸਲੇ ਦੇ ਨਾਲ ਪਰਿਵਾਰ ਨੇ ਅੱਗੇ ਵਧਣ ਦੇ ਮੌਕੇ ਲਗਭਗ ਖਤਮ ਹੋ ਗਏ ਨੇ, ਕਿਉਂਕਿ ਪੀਜੀਪੀ ਪ੍ਰੋਗਰਾਮ ਲਾਟਰੀ ਆਧਾਰ ਉੱਤੇ ਚੱਲਦਾ ਹੈ ਅਤੇ ਦੂਜਾ ਸੱਦਾ ਮਿਲਣ ਦੀ ਕੋਈ ਗਰੰਟੀ ਨਹੀਂ ਹੁੰਦੀ। ਆਪਣੇ ਫੈਸਲੇ ਦੇ ਵਿੱਚ ਜਸਟਿਸ ਬੈਟਿਸਟਾ ਨੇ ਕਿਹਾ ਕਿ ਅਰਜ਼ੀ ਵਾਪਸ ਕਰਨ ਦਾ ਫੈਸਲਾ ਗੈਰ ਵਾਜਬ ਸੀਗਾ ਅਤੇ ਇਸ ਨੂੰ ਅਦਾਲਤੀ ਸਮੀਖਿਆ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਨੇ I R C C ਦੀ ਇਹ ਦਲੀਲ ਵੀ ਰੱਦ ਕਰ ਦਿੱਤੀ ਕਿ ਅਜਿਹੇ ਫੈਸਲੇ ਬਿਨੈਕਾਰ ਦੇ ਅਧਿਕਾਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ। ਜੱਜ ਨੇ ਕਿਹਾ, ਜਦੋਂ ਵਿਅਕਤੀ ਨੂੰ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਅਰਜ਼ੀ ਦੇਣ ਦਾ ਸੱਦਾ ਮਿਲਦਾ ਹੈ ਤਾਂ ਉਹ ਕਾਨੂੰਨੀ ਹੱਕ ਬਣ ਜਾਂਦਾ ਹੈ ਤੇ ਅਜਿਹੇ ਹੱਕ ਨੂੰ ਅਧੂਰੀ ਅਰਜ਼ੀ ਦੱਸ ਕੇ ਖਤਮ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਪੀਜੀਪੀ ਚੈੱਕਲਿਸਟ ਦੇ ਵਿੱਚ ਗੈਪਲੈਸ ਸੀਵੀ ਦੀ ਕੋਈ ਵੀ ਲਾਜ਼ਮੀ ਸ਼ਰਤ ਨਹੀਂ ਸੀ, ਇਸ ਲਈ I R C C ਦੇ ਵੱਲੋਂ ਅਰਜ਼ੀ ਵਾਪਸ ਕਰਨ ਦਾ ਫੈਸਲਾ ਗਲਤ ਸੀ। ਅਖੀਰ ਦੇ ਵਿੱਚ ਅਦਾਲਤ ਨੇ I R C C ਦੇ ਫੈਸਲੇ ਨੂੰ ਰੱਦ ਕਰਦਿਆਂ ਹੁਕਮ ਦਿੱਤਾ ਕਿ ਇਸ ਅਰਜ਼ੀ ਨੂੰ ਕਿਸੇ ਹੋਰ ਅਧਿਕਾਰੀ ਕੋਲ ਮੁੜ ਪ੍ਰਕਿਰਿਆ ਦੇ ਲਈ ਭੇਜਿਆ ਜਾਵੇ। ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਉਹਨਾਂ ਹਜ਼ਾਰਾਂ ਇਮੀਗ੍ਰੇਸ਼ਨ ਬਿਨੈਕਾਰਾਂ ਦੇ ਲਈ ਉਮੀਦ ਦੀ ਕਿਰਨ ਹੈ, ਜਿਨ੍ਹਾਂ ਦੀਆਂ ਅਰਜ਼ੀਆਂ ਛੋਟੀਆਂ ਤਕਨੀਕੀ ਗਲਤੀਆਂ ਦੇ ਆਧਾਰ ਉੱਤੇ ਵਾਪਸ ਕੀਤੀਆਂ ਜਾਂਦੀਆਂ ਰਹੀਆਂ ਨੇ, ਖਾਸ ਕਰਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਮੌਕੇ ਬਹੁਤ ਸੀਮਤ ਹੁੰਦੇ ਨੇ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਅਹਿਮ ਕਾਨੂੰਨੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਿਹਾ ਹੈ ਕਿ ਇਮੀਗ੍ਰੇਸ਼ਨ ਬਿਨੈਕਾਰ ਹੁਣ ਉਹਨਾਂ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਨੇ ਜਿੱਥੇ ਉਹਨਾਂ ਦੀਆਂ ਅਰਜ਼ੀਆਂ ਨੂੰ ਅਧੂਰਾ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਫੈਸਲਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ I R C C ਦੀ ਕਾਰਗੁਜ਼ਾਰੀ ਉੱਤੇ ਦੂਰਗਾਮੀ ਅਸਰ ਪਾ ਸਕਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰਨ ਵਾਲੇ ਫੈਸਲੇ ਨਿਆਂਇਕ ਸਮੀਖਿਆ ਦੇ ਅਧੀਨ ਹੁੰਦੇ ਨੇ ਅਤੇ ਜੇ ਉਹ ਗੈਰ ਵਾਜਬ ਸਾਬਤ ਹੋਣ ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਫੈਸਲਾ ਦੇਵਗਨ ਬਨਾਮ Canada ਕੇਸ ਦੇ ਵਿੱਚ ਆਇਆ, ਜੋ ਮਾਪਿਆਂ ਤੇ ਦਾਦਾ ਦਾਦੀ ਪ੍ਰੋਗਰਾਮ ਪੀਜੀਪੀ ਹੇਠ ਇੱਕ ਪਰਿਵਾਰਕ ਸਪਾਂਸਰਸ਼ਿਪ ਅਰਜ਼ੀ ਦੇ ਨਾਲ ਜੁੜਿਆ ਹੋਇਆ ਸੀ। ਬਿਨੈਕਾਰ ਪ੍ਰੀਤ ਕਮਲ ਦੇਵਗਨ ਨੂੰ ਲੋਟਰੀ ਪ੍ਰਣਾਲੀ ਰਾਹੀਂ ਆਪਣੇ ਮਾਪਿਆਂ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦਾ ਸੱਦਾ ਮਿਲਿਆ ਸੀ। I R C C ਦੇ ਵੱਲੋਂ ਵਾਧੂ ਦਸਤਾਵੇਜ਼ ਮੰਗੇ ਜਾਣ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਅਧਿਕਾਰੀ ਨੇ ਬਿਨੈਕਾਰ ਦੇ ਸੀਵੀ ਦੇ ਵਿੱਚ ਇੱਕ ਸਾਲ ਦੇ ਪਾੜੇ ਦਾ ਹਵਾਲਾ ਦਿੰਦਿਆਂ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰ ਦਿੱਤਾ। ਇਸ ਤੋਂ ਬਾਅਦ ਬਿਨੈਕਾਰਾਂ ਨੇ ਸੋਧਿਆ ਹੋਇਆ ਸੀਵੀ ਜਮ੍ਹਾਂ ਕਰਵਾ ਕੇ ਮੁੜ ਵਿਚਾਰ ਦੀ ਮੰਗ ਕੀਤੀ, ਪਰ I R C C ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅਧੂਰੀ ਵਜੋਂ ਵਾਪਸ ਕੀਤੀ ਅਰਜ਼ੀ ਨੂੰ ਇਹ ਮੰਨਿਆ ਜਾਂਦਾ ਹੈ ਜਿਵੇਂ ਉਹ ਕਦੇ ਜਮ੍ਹਾਂ ਹੀ ਨਾ ਹੋਈ ਹੋਵੇ। ਇਸ ਫੈਸਲੇ ਦੇ ਨਾਲ ਪਰਿਵਾਰ ਨੇ ਅੱਗੇ ਵਧਣ ਦੇ ਮੌਕੇ ਲਗਭਗ ਖਤਮ ਹੋ ਗਏ ਨੇ, ਕਿਉਂਕਿ ਪੀਜੀਪੀ ਪ੍ਰੋਗਰਾਮ ਲਾਟਰੀ ਆਧਾਰ ਉੱਤੇ ਚੱਲਦਾ ਹੈ ਅਤੇ ਦੂਜਾ ਸੱਦਾ ਮਿਲਣ ਦੀ ਕੋਈ ਗਰੰਟੀ ਨਹੀਂ ਹੁੰਦੀ। ਆਪਣੇ ਫੈਸਲੇ ਦੇ ਵਿੱਚ ਜਸਟਿਸ ਬੈਟਿਸਟਾ ਨੇ ਕਿਹਾ ਕਿ ਅਰਜ਼ੀ ਵਾਪਸ ਕਰਨ ਦਾ ਫੈਸਲਾ ਗੈਰ ਵਾਜਬ ਸੀਗਾ ਅਤੇ ਇਸ ਨੂੰ ਅਦਾਲਤੀ ਸਮੀਖਿਆ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਨੇ I R C C ਦੀ ਇਹ ਦਲੀਲ ਵੀ ਰੱਦ ਕਰ ਦਿੱਤੀ ਕਿ ਅਜਿਹੇ ਫੈਸਲੇ ਬਿਨੈਕਾਰ ਦੇ ਅਧਿਕਾਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ। ਜੱਜ ਨੇ ਕਿਹਾ, ਜਦੋਂ ਵਿਅਕਤੀ ਨੂੰ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਅਰਜ਼ੀ ਦੇਣ ਦਾ ਸੱਦਾ ਮਿਲਦਾ ਹੈ ਤਾਂ ਉਹ ਕਾਨੂੰਨੀ ਹੱਕ ਬਣ ਜਾਂਦਾ ਹੈ ਤੇ ਅਜਿਹੇ ਹੱਕ ਨੂੰ ਅਧੂਰੀ ਅਰਜ਼ੀ ਦੱਸ ਕੇ ਖਤਮ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਪੀਜੀਪੀ ਚੈੱਕਲਿਸਟ ਦੇ ਵਿੱਚ ਗੈਪਲੈਸ ਸੀਵੀ ਦੀ ਕੋਈ ਵੀ ਲਾਜ਼ਮੀ ਸ਼ਰਤ ਨਹੀਂ ਸੀ, ਇਸ ਲਈ I R C C ਦੇ ਵੱਲੋਂ ਅਰਜ਼ੀ ਵਾਪਸ ਕਰਨ ਦਾ ਫੈਸਲਾ ਗਲਤ ਸੀ। ਅਖੀਰ ਦੇ ਵਿੱਚ ਅਦਾਲਤ ਨੇ I R C C ਦੇ ਫੈਸਲੇ ਨੂੰ ਰੱਦ ਕਰਦਿਆਂ ਹੁਕਮ ਦਿੱਤਾ ਕਿ ਇਸ ਅਰਜ਼ੀ ਨੂੰ ਕਿਸੇ ਹੋਰ ਅਧਿਕਾਰੀ ਕੋਲ ਮੁੜ ਪ੍ਰਕਿਰਿਆ ਦੇ ਲਈ ਭੇਜਿਆ ਜਾਵੇ। ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਉਹਨਾਂ ਹਜ਼ਾਰਾਂ ਇਮੀਗ੍ਰੇਸ਼ਨ ਬਿਨੈਕਾਰਾਂ ਦੇ ਲਈ ਉਮੀਦ ਦੀ ਕਿਰਨ ਹੈ, ਜਿਨ੍ਹਾਂ ਦੀਆਂ ਅਰਜ਼ੀਆਂ ਛੋਟੀਆਂ ਤਕਨੀਕੀ ਗਲਤੀਆਂ ਦੇ ਆਧਾਰ ਉੱਤੇ ਵਾਪਸ ਕੀਤੀਆਂ ਜਾਂਦੀਆਂ ਰਹੀਆਂ ਨੇ, ਖਾਸ ਕਰਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਮੌਕੇ ਬਹੁਤ ਸੀਮਤ ਹੁੰਦੇ ਨੇ। Canada ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਇੱਕ ਅਹਿਮ ਕਾਨੂੰਨੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਿਹਾ ਕਿ ਇਮੀਗ੍ਰੇਸ਼ਨ ਬਿਨੈਕਾਰ ਹੁਣ ਉਹਨਾਂ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਨੇ ਜਿੱਥੇ ਉਹਨਾਂ ਦੀਆਂ ਅਰਜ਼ੀਆਂ ਨੂੰ ਅਧੂਰਾ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਫੈਸਲਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਯਾਨੀ ਕਿ I R C C ਦੀ ਕਾਰਗੁਜ਼ਾਰੀ ਉੱਤੇ ਦੂਰਗਾਮੀ ਅਸਰ ਪਾ ਸਕਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰਨ ਵਾਲੇ ਫੈਸਲੇ ਨਿਆਂਇਕ ਸਮੀਖਿਆ ਦੇ ਅਧੀਨ ਹੁੰਦੇ ਨੇ ਅਤੇ ਜੇ ਉਹ ਗੈਰ ਵਾਜਬ ਸਾਬਤ ਹੋਣ ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇਹ ਫੈਸਲਾ ਦੇਵਗਨ ਬਨਾਮ Canada ਕੇਸ ਦੇ ਵਿੱਚ ਆਇਆ, ਜੋ ਮਾਪਿਆਂ ਤੇ ਦਾਦਾ ਦਾਦੀ ਪ੍ਰੋਗਰਾਮ ਪੀਜੀਪੀ ਹੇਠ ਇੱਕ ਪਰਿਵਾਰਕ ਸਪਾਂਸਰਸ਼ਿਪ ਅਰਜ਼ੀ ਦੇ ਨਾਲ ਜੁੜਿਆ ਹੋਇਆ ਸੀ। ਬਿਨੈਕਾਰ ਪ੍ਰੀਤ ਕਮਲ ਦੇਵਗਨ ਨੂੰ ਲੋਟਰੀ ਪ੍ਰਣਾਲੀ ਰਾਹੀਂ ਆਪਣੇ ਮਾਪਿਆਂ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦਾ ਸੱਦਾ ਮਿਲਿਆ ਸੀ। I R C C ਦੇ ਵੱਲੋਂ ਵਾਧੂ ਦਸਤਾਵੇਜ਼ ਮੰਗੇ ਜਾਣ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਅਧਿਕਾਰੀ ਨੇ ਬਿਨੈਕਾਰ ਦੇ ਸੀਵੀ ਦੇ ਵਿੱਚ ਇੱਕ ਸਾਲ ਦੇ ਪਾੜੇ ਦਾ ਹਵਾਲਾ ਦਿੰਦਿਆਂ ਅਰਜ਼ੀ ਨੂੰ ਅਧੂਰਾ ਦੱਸ ਕੇ ਵਾਪਸ ਕਰ ਦਿੱਤਾ। ਇਸ ਤੋਂ ਬਾਅਦ ਬਿਨੈਕਾਰਾਂ ਨੇ ਸੋਧਿਆ ਹੋਇਆ ਸੀਵੀ ਜਮ੍ਹਾਂ ਕਰਵਾ ਕੇ ਮੁੜ ਵਿਚਾਰ ਦੀ ਮੰਗ ਕੀਤੀ, ਪਰ I R C C ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅਧੂਰੀ ਵਜੋਂ ਵਾਪਸ ਕੀਤੀ ਅਰਜ਼ੀ ਨੂੰ ਇਹ ਮੰਨਿਆ ਜਾਂਦਾ ਹੈ ਜਿਵੇਂ ਉਹ ਕਦੇ